ਬਲਾ ਬਲਾ ਐਪ ਨੇ ਬਿਲਕੁਲ ਕੰਮ ਠੱਪ ਕਰ ਦਿੱਤਾ ਆ। ਵਨ ਵੇ ਤੇ ਜਾਈ ਜਾ ਰਹੇ ਆ, ਬੱਸ ਦਾ ਕਿਰਾਇਆ ਲੈ ਰਹੇ ਆ। ਆ ਤੁਸੀਂ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ, ਦੇਖੋ ਸਾਡੀਆਂ ਟੈਕਸੀਆਂ ਗੱਡੀਆਂ ਪਰਮਿਟ ਪਾਏ, ਗਵਰਨਮੈਂਟ ਨੂੰ ਟੈਕਸ ਦਿੰਨੇ ਆ। ਦੇਖੋ ਕਿੱਦਾਂ ਹਜੂਮ ਦਾ ਹਜੂਮ ਖੜਾ ਸਾਡਾ ਗੱਡੀਆਂ ਦਾ। ਤੇ ਬਲਾ ਬਲਾ ਐਪ ਭਾਜੀ ਬੰਦ ਹੋਣਾ ਚਾਹੀਦਾ ਆ। ਨਾ ਬੰਦ ਹੋਇਆ, ਸਾਡੀ ਰੋਜੀ ਰੋਟੀ ਮਰ ਜਾਣੀ। ਅਸੀਂ ਤਾਂ ਸੜਕਾਂ ਤੇ ਅੱਗੇ ਹੀ ਆ, ਅੱਗੇ ਹੀ ਕਸ਼ਮੀਰ ਹਮਲੇ ਨੇ ਸਾਡਾ ਬਸ ਕੰਮ ਬੰਦ ਕੀਤਾ ਆ। ਕੁਛ ਰਿਹਾ ਗਿਆ, ਇਹਨੇ ਬਲਾ ਬਲਾ ਐਪ ਨੇ ਬੰਦ ਕਰਤਾ ਕੰਮ ਸਾਡਾ। 15 ਦਿਨ ਹੋ ਗਏ ਸਰ, ਗੇੜਾ ਨਹੀਂ ਲੱਗ ਰਿਹਾ। ਗੱਡੀਆਂ ਸਾਡੀਆਂ ਉੱਦਾਂ ਹੀ ਖੜੀਆਂ ਆ। ਖੜੀਆਂ ਗੱਡੀਆਂ ਦਾ ਸਾਨੂੰ ਟੈਕਸ ਪੈ ਰਿਹਾ ਆ। ਸਾਲ ਦਾ ਟੈਕਸ ਭਰਦੇ ਕਿੰਨਾ ਕਿੰਨਾ ਹਜ਼ਾਰਾਂ ਹੀ ਟੈਕਸ ਜਾਂਦਾ ਆ। ਨੁਕਸਾਨ ਹੀ ਹੋ ਰਿਹਾ, ਸਾਡਾ ਵੀ ਹੋ ਰਿਹਾ ਆ।
ਭਾਜੀ ਦੱਸੋ, ਜਦੋਂ ਹੁਣੀ ਜਲੰਧਰ ਤੋਂ ਅਸੀਂ 150 160 ਕਿਲੋਮੀਟਰ ਚੰਡੀਗੜ੍ਹ ਜਾਣਾ ਆ, ਜਲੰਧਰ ਤੋਂ ਅਸੀਂ 160 ਕਿਲੋਮੀਟਰ ਚੰਡੀਗੜ੍ਹ ਜਾਣਾ, ਅਸੀਂ ਤੇ ਉਹੀ ਜੋ ਵੀ 3500 4000 ਰੁਪਏ ਰੈਂਟ ਲਵਾਂਗੇ। ਹੁਣ ਉਹਦਾ ਘਰ ਉੱਥੇ ਆ, ਉਹ ਜਲੰਧਰੋਂ ਲੱਖ ਰੁਪਇਆ ਉਹਦੀ ਤਨਖਾਹ ਆ ਬੰਦੇ ਦੀ। ਜਿਹੜਾ ਮੋਹਾਲੀ ਤੋਂ ਜਲੰਧਰ ਆ ਰਿਹਾ, ਕੋਈ ਬੈਂਕ 'ਚ ਲੱਗਾ ਜਾਂ ਕਿਸੇ ਵੀ ਮਹਿਕਮੇ 'ਚ ਲੱਗਾ ਆ ਪ੍ਰਾਈਵੇਟ, ਉਹਨ ਤੇ ਆਉਣਾ ਹੀ ਆਉਣਾ ਆ। ਉਹਨ ਵਾਪਸ ਜਦੋਂ ਖਾਲੀ ਜਾਣਾ ਆ, ਉਹਨ ਐਪ ਬਲਾ ਬਲਾ ਦੇ ਵਿੱਚ ਜੋ ਵੀ ਇਹਨੇ ਡਾਊਨਲੋਡ ਕੀਤਾ ਹੋਊਗਾ, ਉਹਨਾਂ ਆਪਣੀ ਡਿਬੇਟ ਪਾਉਣੀ ਆ ਕਿ ਮੈਂ ਜਲੰਧਰ ਤੋਂ 6 ਜਾਂ 7 ਬੰਦੇ ਯਾਨੀ ਕਿ ਜੋ ਵੀ ਸ਼ੇਅਰਿੰਗ ਲਿਜਾ ਸਕਦਾ ਆ। ਉਹਨੂੰ ਐਪ 300 ਪਾ ਦੂ, 200 ਪਾ ਦੂ, 250 ਪਾ ਦੂ। ਇਹ ਪਾ ਕੇ ਫਿਰ ਉਹ ਹਰ ਬੰਦਾ ਫਿਰ ਉੱਥੇ ਨੂੰ ਭੱਜੂਗਾ। ਭਾਜੀ ਦੋਗਲੇ ਆ, ਮੂੰਹ ਤੇ ਕੁਛ ਆ ਤੇ ਅੰਦਰੋਂ ਕੁਛ ਆ। ਅਸੀਂ
ਬੈਨੀਫਿਟ ਤੇ ਕੋਈ ਨਹੀਂ ਨਿਕਲਣਾ ਜੀ, ਉਹਨਾਂ ਦਾ ਆਪਣਾ ਤੇਲ ਖਰਚਾ ਨਿਕਲ ਜਾਂਦਾ ਹੈ। ਉਹਨਾਂ ਦਾ ਆਪਣਾ ਜਿਹੜਾ ਚੰਡੀਗੜ੍ਹੋਂ ਆਇਆ ਆ, ਕੋਈ ਵੀ EMPLOYEE ਆਇਆ ਆ, ਉਹਦਾ ਤੇਲ ਖਰਚਾ ਨਿਕਲ ਜਾਂਦਾ, ਉਹ ਇੰਨੇ 'ਚ ਅਗਲਾ ਖੁਸ਼।
ਇਹ ਦਗੜ ਦੱਲੇ, ਇਹਨਾਂ ਨੂੰ ਮੈਂ ਦੱਲੇ ਕਹਿਣਾ ਜੀ। ਇਹ ਹਰਾਮ ਦੇ ਭੈਣ ਚੋਦ, ਇਹਨਾਂ ਨੇ ਸਾਡਾ ਕੁੜੀ ਹਵਾ ਕੰਮ ਕਰ ਖਤਮ ਕੀਤਾ ਆ। ਖੜਨਾ ਵੀ ਸਾਡੇ ਨਾਲ ਆ ਤੇ ਘੁੰਮਣਾ ਵੀ ਬਲਾ ਬਲਾ ਨਾਲ ਆ। ਇਸ ਕਰਕੇ ਮਰੇ ਆ ਅਸੀਂ।
ਅਸੀਂ ਗਵਰਨਮੈਂਟ ਨੂੰ ਟੈਕਸ ਵੀ ਦੇ ਰਹੇ ਹਾਂ, ਟੈਕਸੀ ਦਾ ਅਸੀਂ ਟੈਕਸ ਵੀ ਦੇ ਰਹੇ ਹਾਂ, ਰੋਡ ਟੈਕਸ ਵੀ ਦੇ ਰਹੇ ਹਾਂ, ਪਰ ਫਿਰ ਵੀ ਅਸੀਂ ਮੰਦੇ 'ਚ ਜਾ ਰਹੇ ਹਾਂ। ਸਾਡੀਆਂ ਗੱਡੀਆਂ ਹਮੇਸ਼ਾ ਲਈ ਖੜੀਆਂ ਆ। ਜਿਹੜੀਆਂ ਪ੍ਰਾਈਵੇਟ ਗੱਡੀਆਂ ਆ, ਪ੍ਰਾਈਵੇਟ ਗੱਡੀਆਂ ਓਲਾ ਉਬਰ ਦੀਆਂ ਆ, ਉਹ ਲੋਕ ਜੋ EMPLOYEE ਆ, ਸਰਕਾਰੀ EMPLOYEE ਵੀ ਆ, ਉਹ ਉੱਥੋਂ ਐਪ ਤੇ ਲੋਡ ਕਰਕੇ ਆ ਜਾਂਦਾ ਆ, ਚਾਰ ਪੰਜ ਸਵਾਰੀਆਂ ਬਿਠਾ ਲਿਆਉਂਦਾ, ਚਾਰ ਪੰਜ ਇਧਰੋਂ ਬਿਠਾ ਜਾਂਦਾ ਤੇ ਸਾਡਾ ਟੈਕਸੀ ਦਾ ਕਾਰੋਬਾਰ ਬਹੁਤ ਜ਼ਿਆਦਾ ਮੰਦਾ ਆ ਜੀ।
ਹੱਲ ਏਕਾ ਹੋਣਾ ਜ਼ਰੂਰੀ ਆ।
ਮੁਸ਼ਕਲ ਆ।
ਜਿਹੜੇ ਦੋਗਲੇ ਬੰਦੇ ਨਾ, ਉਹ ਸਹੀ ਹੋ ਜਾਣ ਤੇ ਬਲਾ ਬਲਾ ਕੀ ਚੀਜ਼ ਆ? ਕੁਛ ਵੀ ਨਹੀਂ। ਵੱਡੀਆਂ ਵੱਡੀਆਂ ਚੀਜ਼ਾਂ ਡਿੱਗ ਜਾਂਦੀਆਂ ਜਦੋਂ ਏਕਾ ਹੋਵੇ, ਪਰ ਸਾਡੇ 'ਚ ਏਕਾ ਹੈ ਨਹੀਂ।
ਟੈਕਸੀ ਯੂਨੀਅਨ 'ਚ ਏਕਾ ਹੀ ਨਹੀਂ।
ਏਕਾ ਹੈ ਨਹੀਂ। ਨਾਲ ਖੜਦੇ ਆ ਪਰ ਉਸ ਐਪ ਨਾਲ ਵੀ ਤੁਰਦੇ ਆ। ਆਹ ਦਿੱਕਤ ਆ।
ਪੰਜਾਬ ਦੇ ਵਿੱਚ ਬਲਾਬਲਾ ਐਪ ਨੂੰ ਲੈ ਕੇ ਲਗਾਤਾਰ ਟੈਕਸੀ ਯੂਨੀਅਨ ਇਸ ਵਕਤ ਵਿਰੋਧ ਕਰ ਰਹੀ ਹੈ। ਕਈ ਵਾਰ ਇਹ ਵਿਰੋਧ ਪੂਰੇ ਭਾਰਤ ਦੇ ਵਿੱਚ ਹੋਇਆ ਹੈ, ਪਰ ਬਲਾਬਲਾ ਐਪ ਹਜੇ ਤੱਕ ਬੰਦ ਨਹੀਂ ਹੋਈ ਹੈ। ਟੈਕਸੀ ਯੂਨੀਅਨ ਦਾ ਕਹਿਣਾ ਹੈ ਕਿ ਜੇਕਰ ਇਹ ਬਲਾਬਲਾ ਐਪ ਨਹੀਂ ਬੰਦ ਹੋਵੇਗੀ ਤਾਂ ਇਹ ਸਮਾਂ ਦੂਰ ਨਹੀਂ ਜਦੋਂ ਟੈਕਸੀ ਚਲਾਉਣ ਵਾਲੇ ਲੋਕ ਜਿਹੜੇ ਨੇ ਉਹ ਬੇਰੋਜ਼ਗਾਰ ਹੋ ਜਾਣਗੇ। ਬਲਾਬਲਾ ਐਪ
ਤੋਂ ਟੈਕਸੀ ਨੂੰ ਦੇ ਚਲਾਉਣ ਵਾਲੇ ਲੋਕ ਕਿਉਂ ਪਰੇਸ਼ਾਨ ਨੇ, ਉਸ ਬਾਬਤ ਅੱਜ ਗੱਲਬਾਤ ਕਰਾਂਗੇ। ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਿਰਕਾਰ ਬਲਾਬਲਾ ਐਪ ਦਾ ਵਿਰੋਧ ਪੂਰੇ ਭਾਰਤ ਦੇ ਵਿੱਚ ਇਸ ਵਕਤ ਕਿਉਂ ਹੋ ਰਿਹਾ ਹੈ। ਟੈਕਸੀ ਯੂਨੀਅਨ ਦੇ ਲੋਕ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਵਿਰੋਧ ਕੀਤਾ ਸੀਗਾ, ਕਾਫੀ ਵੱਡਾ ਵਿਰੋਧ ਤੁਹਾਡਾ ਰਿਹਾ, ਹਰੇਕ ਪੰਜਾਬ ਦੇ ਏਰੀਆ ਦੇ ਵਿੱਚ ਇਹ ਵਿਰੋਧ ਰਿਹਾ, ਗੱਲ ਨਹੀਂ ਬਣੀ ਜੋ ਹੁਣ ਤੁਹਾਨੂੰ ਦੁਬਾਰਾ ਤੋਂ ਵਿਰੋਧ ਜਾਰੀ ਕਰਨਾ ਪੈ ਰਿਹਾ ਹੈ?
ਨਹੀਂ, ਗੱਲ ਨਹੀਂ ਜੀ ਬਣੀ। ਐਕਚੁਅਲੀ ਇਦਾਂ ਆ ਜੀ, ਜਿੱਦਾਂ ਹੁਣ ਅਸੀਂ 400-500 ਮੈਂਬਰ ਇਕੱਠਾ ਹੁੰਨੇ ਆ, ਉਹਦੇ ਵਿੱਚੋਂ 400 ਮੈਂਬਰ ਤੇ ਬਲਾਬਲਾ ਨਾਲ ਜੁੜਿਆ ਹੁੰਦਾ। ਕਿਉਂਕਿ ਸਾਡੇ ਵਿੱਚ ਹੀ ਗੰਦੇ ਆਂਡੇ ਆ ਜਿਹੜੇ ਇਸ ਐਪ ਨੂੰ ਖਤਮ ਨਹੀਂ ਹੋਣ ਦਿੰਦੇ। ਹੁਣ ਅਸੀਂ ਜਿੰਨੇ ਵੀ ਟੈਕਸੀ ਆਪਰੇਟਰ ਆ, ਅਸੀਂ ਮਾਲਕ ਆ, ਸਾਡੇ ਕੋਲ ਡਰਾਈਵਰ ਜਾਂਦੇ ਆ। ਹੁਣ ਬਲਾਬਲਾ ਜਿੰਨੇ ਵੀ ਸਰਵਿਸਮੈਨ ਬੰਦੇ ਆ, ਕੋਈ ਬੈਂਕ 'ਚ ਲੱਗਾ, ਕੋਈ ਕਿਸੇ ਵੀ ਆਫਿਸ 'ਚ ਲੱਗਾ, ਜਿੱਦਾਂ ਹੁਣ ਮੋਹਾਲੀ ਤੋਂ ਜਲੰਧਰ ਆਣਾ, ਉਹਨਾਂ ਨੇ ਐਪ ਡਾਊਨਲੋਡ ਕੀਤਾ ਆ, ਉਹਨਾਂ ਨੇ ਐਪ ਪਾ ਲੈਣਾ ਕਿ 300 ਰੁਪਈਆ ਜਾਂ 200 ਰੁਪਈਆ ਪਰ ਮੋਹਾਲੀ ਤੋਂ ਜਲੰਧਰ ਮੇਰੀ 7 ਸੀਟਰ ਮੈਂ ਜਾ ਰਿਹਾ ਹਾਂ। ਇੱਕ ਪ੍ਰਾਈਵੇਟ ਬੰਦਾ 300 200 ਪਰ ਪ੍ਰਤੀ 4-5 ਬੰਦੇ ਲੈ ਕੇ ਜਲੰਧਰ ਆ ਜਾਂਦਾ। ਇਦਾਂ ਹੀ ਸ਼ਾਮ ਨੂੰ 5 ਵਜੇ ਜਦੋਂ ਆਫਿਸ ਬੰਦ ਹੁੰਦੇ ਆ, ਇਦਾਂ ਹੀ ਫਿਰ ਦੁਬਾਰਾ ਲੈ ਜਾਂਦੇ ਆ। ਜਿਸ ਬੰਦੇ ਨੇ ਸਾਨੂੰ 4000 ਰੁਪਈਆ ਜਲੰਧਰ ਤੋਂ ਚੰਡੀਗੜ੍ਹ ਦਾ ਦੇਣਾ ਆ, ਉਹ 300 'ਚ ਜਾ ਰਿਹਾ, ਉਹ ਸਾਡੇ ਕੋਲ ਕਿੱਦਾਂ ਆਊਗਾ? ਇਸ ਕਰਕੇ ਜਿਹੜੇ ਪ੍ਰਾਈਵੇਟ ਜਿੰਨੇ ਵੀ ਬੰਦੇ ਆ, ਜਿੰਨੇ ਵੀ ਆਫਿਸਾਂ ਦੇ, ਜਿਹੜਾ ਟੈਕਸੀ ਸਾਡੀ ਖਤਮ ਕਰ ਰਹੇ ਆ, ਸਭ ਤੋਂ ਪਹਿਲਾਂ ਤਾਂ ਬਲਾਬਲਾ ਐਪ ਖਤਮ ਹੋਣੀ ਚਾਹੀਦੀ ਆ। ਸਾਡੀ ਰੋਜੀ ਰੋਟੀ ਖਤਮ ਕਰਤੀ ਇਹਨਾਂ ਨੇ। ਇੱਕ ਪਿਕ ਡਰੋਪ ਆ, ਇਹ ਵੀ ਖਤਮ ਹੋਣੀ ਚਾਹੀਦੀ ਆ, ਕਿਉਂਕਿ ਅਸੀਂ 40 ਸਾਲ 50 ਸਾਲ ਤੋਂ ਪਹਿਲਾਂ ਸਾਡੇ ਫਾਦਰ ਸਾਹਿਬ, ਉਸ ਤੋਂ 20 25 ਸਾਲ ਤੋਂ ਅਸੀਂ ਕੰਮ ਕਰ ਰਹੇ ਆ। ਸਾਡੀਆਂ ਜਦੋਂ 20 20 15 15 ਗੱਡੀਆਂ ਸੀ, ਹਲੇ 4 4 5 5 ਗੱਡੀਆਂ ਤੇ ਅਸੀਂ ਆ ਗਏ ਆ, ਉਹ ਵੀ ਵਿਦਆਊਟ ਡਰਾਈਵਰ ਤੇ ਆ। ਜੇ ਕੋਈ ਗੇੜਾ ਆਉਂਦਾ ਤੇ ਅਸੀਂ ਡਰਾਈਵਰ ਭੇਜਦੇ ਹਾਂ ਦਿਹਾੜੀ ਤੇ। ਇਹ ਹਾਲਾਤ ਹੋ ਗਏ ਸਾਡੀ ਟੈਕਸੀ ਲਾਈਨ ਦੇ। ਇਹ ਬਲਾਬਲਾ ਐਪ ਖਤਮ ਹੋਣੀ ਬਹੁਤ ਜ਼ਰੂਰੀ ਆ, ਨਹੀਂ ਤੇ ਬਹੁਤ ਵੱਡਾ ਟੈਕਸੀ ਆਪਰੇਟਰ ਨੂੰ ਨੁਕਸਾਨ ਹੋਊਗਾ। ਬਾਕੀ ਸਾਡੇ ਹੋਰ ਵੀ ਮੈਂਬਰ ਆ, ਇਹਨਾਂ ਤੋਂ ਵੀ ਪੁੱਛ ਸਕਦੇ ਆ।
ਅੱਛਾ, ਇੱਕ ਮੈਨੂੰ ਥੋੜਾ ਜਿਹਾ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੋ, ਬਲਾਬਲਾ ਐਪ ਕੀ ਖਤਰਾ ਕੀ ਹੈ ਤੁਹਾਨੂੰ? ਲੋਕ ਘੱਟ ਪੈਸਿਆਂ ਦੇ ਵਿੱਚ ਲੋਕ ਤਾਂ ਖੁਸ਼ ਨੇ ਬੜੇ, ਜਿਹੜੇ ਆਮ ਲੋਕ ਨੇ ਕਹਿੰਦੇ ਵੀ ਘੱਟ ਪੈਸਿਆਂ ਦੇ ਵਿੱਚ ਅਸੀਂ ਜਿੱਥੇ ਜਾਣਾ ਹੁੰਦਾ ਹੈ ਹੁਣ ਚੱਲ ਜਾਈਦਾ, ਸਾਨੂੰ ਸਸਤਾ ਪੈ ਜਾਂਦਾ ਹੈ, ਟੈਕਸੀ ਕਿਉਂ ਬੁੱਕ ਕਰੀਏ? ਟੈਕਸੀ ਵਾਲੇ ਕਹਿ ਰਹੇ ਨੇ ਕਿ ਵੀ ਸਾਨੂੰ ਖਤਮ ਕਰ ਦਿੱਤਾ ਜਾ ਰਿਹਾ ਵਾ।
ਭਾਜੀ ਦੱਸੋ, ਜਦੋਂ ਹੁਣੀ ਜਲੰਧਰ ਤੋਂ ਅਸੀਂ 150 160 ਕਿਲੋਮੀਟਰ ਚੰਡੀਗੜ੍ਹ ਜਾਣਾ ਆ, ਜਲੰਧਰ ਤੋਂ ਅਸੀਂ 160 ਕਿਲੋਮੀਟਰ ਚੰਡੀਗੜ੍ਹ ਜਾਣਾ, ਅਸੀਂ ਤੇ ਉਹੀ ਜੋ ਵੀ 3500 4000 ਰੁਪਏ ਰੈਂਟ ਲਵਾਂਗੇ। ਹੁਣ ਉਹਦਾ ਘਰ ਉੱਥੇ ਆ, ਉਹ ਜਲੰਧਰੋਂ ਲੱਖ ਰੁਪਇਆ ਉਹਦੀ ਤਨਖਾਹ ਆ ਬੰਦੇ ਦੀ। ਜਿਹੜਾ ਮੋਹਾਲੀ ਤੋਂ ਜਲੰਧਰ ਆ ਰਿਹਾ, ਕੋਈ ਬੈਂਕ 'ਚ ਲੱਗਾ ਜਾਂ ਕਿਸੇ ਵੀ ਮਹਿਕਮੇ 'ਚ ਲੱਗਾ ਆ ਪ੍ਰਾਈਵੇਟ, ਉਹਨ ਤੇ ਆਉਣਾ ਹੀ ਆਉਣਾ ਆ। ਉਹਨ ਵਾਪਸ ਜਦੋਂ ਖਾਲੀ ਜਾਣਾ ਆ, ਉਹਨ ਐਪ ਬਲਾਬਲਾ ਦੇ ਵਿੱਚ ਜੋ ਵੀ ਇਹਨੇ ਡਾਊਨਲੋਡ ਕੀਤਾ ਹੋਊਗਾ, ਉਹਨਾਂ ਆਪਣੀ ਡਿਬੇਟ ਪਾਉਣੀ ਆ ਕਿ ਮੈਂ ਜਲੰਧਰ ਤੋਂ 6 ਜਾਂ 7 ਬੰਦੇ ਯਾਨੀ ਕਿ ਜੋ ਵੀ ਸ਼ੇਅਰਿੰਗ ਲਿਜਾ ਸਕਦਾ ਆ, ਉਹਨੂੰ ਐਪ 300 ਪਾ ਦੂ, 200 ਪਾ ਦੂ, 250 ਪਾ ਦੂ, ਇਹ ਪਾ ਕੇ ਫਿਰ ਉਹ ਹਰ ਬੰਦਾ ਫਿਰ ਉੱਥੇ ਨੂੰ ਭੱਜੂਗਾ, ਸਾਨੂੰ ਕੌਣ ਪੁੱਛੂਗਾ?
ਲਿਜਾ ਸਕਦਾ। ਹੂੰ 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 ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਵਕਤ ਟੈਕਸੀ ਯੂਨੀਅਨ ਨੂੰ?
ਇਹ ਸਾਨੂੰ ਪ੍ਰੋਬਲਮ ਆ ਬਹੁਤ ਜ਼ਿਆਦਾ ਜੀ। 90% ਟੈਕਸੀ ਲਾਈਨ ਖਤਮ ਆ, 90%।
90%?
ਤੁਸੀਂ ਦੇਖ ਲਓ ਕਦੀ ਵੀ ਸਾਡੇ ਇੱਥੇ ਆਓ ਤਾਂ 15 15 20 20 ਦਿਨ ਸਾਡੀਆਂ ਗੱਡੀਆਂ ਖੜੀਆਂ ਰਹਿੰਦੀਆਂ।
ਅੱਛਾ, ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਕਿ 90% ਟੈਕਸੀ ਖਤਮ ਹੋ ਗਈ ਹੈ।
ਇਹ ਹਾਲਾਤ ਹੋ ਗਏ ਆ। 90% ਇਕੱਲਾ ਮੈਂ ਨਹੀਂ, ਜਲੰਧਰ ਕੀ ਪੂਰੇ ਪੰਜਾਬ 'ਚ ਕਿਸੇ ਵੀ ਆਫਿਸ ਜਾ ਕੇ ਗੱਲ ਕਰੋਗੇ, ਜੇ ਮੇਰੀ ਗੱਲ ਗਲਤ ਹੋਊਗੀ ਫਿਰ ਤੁਸੀਂ ਮੈਨੂੰ ਜਿੱਥੇ ਮਰਜ਼ੀ ਬਿਠਾ ਲਿਓ।
ਹੂੰ
ਇਹ ਗੱਲ ਮੈਂ ਬਿਲਕੁਲ, ਬਾਕੀ ਸਾਰੇ ਮੈਂਬਰ ਅਲੱਗ-ਅਲੱਗ ਪਿੰਡਾਂ ਤੋਂ, ਇਹਨਾਂ ਨੂੰ ਪੁੱਛ ਲਓ।
ਹੂੰ ਅੱਛਾ ਬਾਈ ਜੀ, ਇਹ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ 90% ਟੈਕਸੀ ਦਾ ਕੰਮ ਖਤਮ ਹੋਇਆ ਹੈ, ਸੱਚ ਹੈ ਜੀ?
ਬਿਲਕੁਲ ਇਹ ਗੱਲ ਸੱਚ ਹੈ ਜੀ। ਇਹ ਜੋ ਟੈਕਸੀ ਗੱਡੀਆਂ ਦਾ ਧੰਦਾ ਨਾ, ਅਸੀਂ ਗੌਰਮੈਂਟ ਨੂੰ ਟੈਕਸ ਵੀ ਦੇ ਰਹੇ ਹਾਂ, ਟੈਕਸੀ ਦਾ ਅਸੀਂ ਟੈਕਸ ਵੀ ਦੇ ਰਹੇ ਹਾਂ, ਰੋਡ ਟੈਕਸ ਵੀ ਦੇ ਰਹੇ ਹਾਂ, ਪਰ ਫਿਰ ਵੀ ਅਸੀਂ ਮੰਦੇ 'ਚ ਜਾ ਰਹੇ ਹਾਂ।
ਅੱਛਾ।
ਸਾਡੀਆਂ ਗੱਡੀਆਂ ਹਮੇਸ਼ਾ ਲਈ ਖੜੀਆਂ ਆ। ਜਿਹੜੀਆਂ ਪ੍ਰਾਈਵੇਟ ਗੱਡੀਆਂ ਆ, ਪ੍ਰਾਈਵੇਟ ਗੱਡੀਆਂ ਓਲਾ ਉਬਰ ਦੀਆਂ ਆ, ਉਹ ਲੋਕ ਜੋ EMPLOYE ਆ, ਸਰਕਾਰੀ EMPLOYE ਵੀ ਆ, ਉਹ ਉੱਥੋਂ ਐਪ ਦੇ ਲੋਡ ਕਰਕੇ ਆ ਜਾਂਦਾ ਆ, ਚਾਰ ਪੰਜ ਸਵਾਰੀਆਂ ਬਿਠਾ ਲਿਆਉਂਦਾ, ਚਾਰ ਪੰਜ ਇੱਧਰੋਂ ਬਿਠਾ ਜਾਂਦਾ, ਤੇ ਸਾਡਾ ਟੈਕਸੀ ਦਾ ਕਾਰੋਬਾਰ ਬਹੁਤ ਜ਼ਿਆਦਾ ਮੰਦਾ ਆ ਜੀ। ਅਸੀਂ ਅਗਰ ਆਪਣਾ ਬਲਾ ਬਲਾ ਨਹੀਂ ਹਟੇਗੀ ਤੇ ਅਸੀਂ ਰੋਡ ਤੇ ਉਤਰਾਂਗੇ, ਜਾਮ ਲਾਵਾਂਗੇ।
ਹੂੰ
ਇਹਨਾਂ ਬਲਾ ਬਲਾ ਨੂੰ ਅਸੀਂ ਬਹੁਤ ਵਿਰੋਧ ਕਰਾਂਗੇ।
ਹੂੰ ਵਿਰੋਧ ਤਾਂ ਪਹਿਲਾਂ ਵੀ ਹੋਇਆ ਹੈ, ਪਰ ਬੰਦ ਤਾਂ ਹੋਇਆ ਨਹੀਂ ਐਪ।
ਇਹਨਾਂ ਨਾਲ ਜੋ ਹੋ ਸਕਿਆ ਅਸੀਂ ਕਰਾਂਗੇ ਜੀ। ਬੰਦ ਤਾਂ ਨਹੀਂ ਹੋਇਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਬੰਦ ਕਰਨ ਦੀ ਇਹਨੂੰ। ਹਾਂਜੀ,
ਸਰਕਾਰ ਦੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਹੁਣ ਤੱਕ? ਮੰਤਰੀ ਜਾਂ ਫਿਰ ਕੋਈ ਆਇਆ ਤੁਹਾਡੇ ਕੋਲ ਕਿ ਬਈ ਆਹ ਚੀਜ਼ ਹੋਣਾ ਚਾਹੀਦਾ ਬੰਦ ਹੋਣਾ?
ਸਾਡੇ ਕੋਲੋਂ ਕੋਈ ਸਰਕਾਰ ਨਹੀਂ ਆਈ, ਕੋਈ ਮੰਤਰੀ ਨਹੀਂ, ਕੋਈ ਸੁਣਵਾਈ ਨਹੀਂ, ਜਦ ਕਿ ਅਸੀਂ ਟੈਕਸੀ ਦਾ 40-50 ਸਾਲ ਤੋਂ ਇਹ ਕੰਮ ਕਰ ਰਹੇ ਹਾਂ। ਸਾਡੇ ਨਾਲ ਕੋਈ ਸਰਕਾਰ ਨਹੀਂ ਆਈ, ਕੋਈ ਨਹੀਂ ਖੜਾ ਹੋਇਆ, ਕੋਈ ਮੰਤਰੀ ਨਹੀਂ, ਜਦ ਕਿ ਅਸੀਂ ਸਾਰਾ ਸਰਕਾਰ ਨੂੰ ਅਸੀਂ ਟੈਕਸ ਦੇ ਰਹੇ ਹਾਂ।
ਅੱਛਾ ਭਾਜੀ, ਕਿੰਨੇ ਸਾਲ ਤੋਂ ਤੁਸੀਂ ਕਰ ਰਹੇ ਹੋ ਜੀ ਇਸ ਲਾਈਨ ਦੇ ਵਿੱਚ ਕੰਮ?
ਮੈਂ ਤਾਂ ਜੀ 35-40 ਸਾਲ ਤੋਂ ਆ।
40 ਸਾਲ ਤੋਂ। ਪਹਿਲਾਂ ਕਿਹੜੇ ਰੇਟਾਂ ਦੇ ਉੱਪਰ ਕੰਮ ਕਰਦੇ ਸੀਗੇ ਤੇ ਹੁਣ ਕਿਹੜੇ ਰੇਟਾਂ?
ਪਹਿਲਾਂ ਰੇਟ ਵਧੀਆ ਸੀ, ਹੁਣ ਤਾਂ ਬਿਲਕੁਲ ਸਾਡੀਆਂ ਕਾਰੋਬਾਰ ਹੀ ਠੱਪ ਹੋਇਆ ਪਿਆ।
ਅੱਛਾ।
ਇੱਕ ਤਾਂ ਉਧਰ ਸਾਨੂੰ ਮਾਰ ਪਈ ਆ ਜੰਮੂ ਕਸ਼ਮੀਰ ਵੱਲ ਦੀ, ਇਹ ਦੂਸਰਾ ਸਾਨੂੰ ਆਹ ਬਲਾ ਬਲਾ ਟੈਕਸੀ ਵਾਲੇ ਸਾਡਾ ਘੱਟ ਹੀ ਰੇਟ ਤੇ ਚਲੇ ਜਾਂਦੇ ਆ, ਉਧਰੋਂ ਵੀ ਆ ਜਾਂਦੇ ਆ ਤਾਂ ਇੱਧਰ ਅਸੀਂ ਬੈਠੇ ਰਹੀਦਾ ਖਾਲੀ।
ਜੰਮੂ ਕਸ਼ਮੀਰ ਵੱਲ। ਹੂੰ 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 ਅੱਛਾ, ਕਿੰਨੇ ਕਿੰਨੇ ਦਿਨ ਹੁਣ ਖਾਲੀ ਜਾਂਦੇ ਹੋ ਜੀ?
ਹਾਂਜੀ ਹਾਂਜੀ, ਕਈ ਵਾਰੀ ਕਿੰਨਾ ਕਿੰਨੇ ਦੇਰ ਹੀ ਹੋ ਗਈ ਜੀ, 10-10 20-20 ਦਿਨ ਤਾਂ ਸਾਨੂੰ ਉੱਦਾਂ ਹੀ ਬੈਠਿਆਂ ਨੂੰ ਹੋ ਗਿਆ।
ਅੱਛਾ।
ਹਾਂਜੀ, ਇੱਦਾਂ ਇਸ ਤਰ੍ਹਾਂ ਨਹੀਂ ਗੇੜਾ ਲੱਗਦਾ ਸਾਡਾ ਬਹੁਤ।
ਹੂੰ ਅੱਛਾ, ਗੇੜਾ ਹੀ ਨਹੀਂ ਲੱਗਦਾ ਹੈਗਾ 10-10 15 15 ਦਿਨ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ ਅੱਛਾ, ਕਿੰਨੇ ਚਿਰ ਤੋਂ ਕਰ ਰਹੇ ਹੋ ਜੀ ਤੁਸੀਂ?
ਮੈਨੂੰ 26 ਸਾਲ ਹੋ ਗਏ ਭਾਜੀ ਇਸ ਟੈਕਸੀ ਲਾਈਨ 'ਚ ਕੰਮ ਕਰਦੇ ਨੂੰ।
ਅੱਛਾ।
ਬਲਾ ਬਲਾ ਐਪ ਨੇ ਬਿਲਕੁਲ ਕੰਮ ਠੱਪ ਕਰ ਦਿੱਤਾ ਆ। ਵਨ ਵੇ ਤੇ ਜਾਈ ਜਾ ਰਹੇ ਆ, ਬੱਸ ਦਾ ਕਿਰਾਇਆ ਲੈ ਰਹੇ ਆ। ਆਹ ਤੁਸੀਂ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ, ਦੇਖੋ ਸਾਡੀਆਂ ਟੈਕਸੀਆਂ ਗੱਡੀਆਂ ਪਰਮਿਟ ਪਾਏ, ਗੌਰਮੈਂਟ ਨੂੰ ਟੈਕਸ ਦਿੰਨੇ ਆ। ਦੇਖੋ ਕਿੱਦਾਂ ਹਜੂਮ ਦਾ ਹਜੂਮ ਖੜਾ ਸਾਡਾ ਗੱਡੀਆਂ ਦਾ। ਇਹ ਬਲਾ ਬਲਾ ਐਪ ਭਾਜੀ ਬੰਦ ਹੋਣਾ ਚਾਹੀਦਾ ਆ। ਨਾ ਬੰਦ ਹੋਇਆ ਸਾਡੀ ਰੋਜੀ ਰੋਟੀ ਮਰ ਜਾਣੀ, ਅਸੀਂ ਤਾਂ ਸੜਕਾਂ ਤੇ ਅੱਗੇ ਹੀ ਆ। ਅੱਗੇ ਹੀ ਕਸ਼ਮੀਰ ਹਮਲੇ ਨੇ ਸਾਡਾ ਬਸ ਕੰਮ ਬੰਦ ਕੀਤਾ ਆ, ਕੁਝ ਰਿਹਾ ਗਿਆ ਇਹਨੇ ਬਲਾ ਬਲਾ ਐਪ ਨੇ ਬੰਦ ਕਰਤਾ ਕੰਮ ਸਾਡਾ। ਸਾਡੀ ਸਰਕਾਰ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਹ ਜਲਦੀ ਜਲਦੀ ਬੰਦ ਹੋਣਾ ਚਾਹੀਦਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਜੀ ਇਸ ਵਕਤ ਤੁਹਾਨੂੰ?
ਸਰ 15-15 ਦਿਨ ਹੋ ਗਏ ਸਰ, ਗੇੜਾ ਨਹੀਂ ਲੱਗ ਰਿਹਾ, ਗੱਡੀਆਂ ਸਾਡੀਆਂ ਉੱਦਾਂ ਹੀ ਖੜੀਆਂ ਆ। ਖੜੀਆਂ ਗੱਡੀਆਂ ਦਾ ਸਾਨੂੰ ਟੈਕਸ ਪੈ ਰਿਹਾ ਆ।
ਹੂੰ
ਸਾਲ ਦਾ ਟੈਕਸ ਭਰਦੇ ਕਿੰਨਾ ਕਿੰਨਾ ਹਜ਼ਾਰਾਂ ਹੀ ਟੈਕਸ ਜਾਂਦਾ ਆ।
ਨੁਕਸਾਨ ਹੀ ਹੋ ਰਿਹਾ, ਸਾਡਾ ਵੀ ਹੋ ਰਿਹਾ ਆ।
ਅਸੀਂ ਕਹਿ ਰਹੇ ਹਾਂ ਕਿ ਵੀ ਟੈਕਸ ਦੇਣਾ ਪੈਂਦਾ ਸਰਕਾਰ ਨੂੰ ਤੇ ਸਰਕਾਰ ਕੁਛ ਨਹੀਂ ਕਰ ਰਹੀ ਫਿਰ ਵੀ।
ਹਾਂਜੀ ਹਾਂਜੀ, ਗੱਡੀ ਜਾ ਰਹੇ ਟੈਕਸ ਦੇਣਾ ਹੀ ਪੈਣਾ, ਕੁਛ ਨਹੀਂ ਹੋ ਰਿਹਾ।
ਬਿਲਕੁਲ ਨਹੀਂ ਕਰ,
ਹੂੰ
ਅਸੀਂ ਸਾਡੇ ਆਮ ਆਦਮੀ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ, ਅਸੀਂ ਉਹਨਾਂ ਨੂੰ ਵੀ ਦੱਸਿਆ ਆ, ਪਰ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ।
ਹੂੰ ਹੂੰ ਹੂੰ
ਅਸੀਂ ਜਿੱਥੇ ਤੱਕ ਸਾਡੀ ਕੋਈ ਜਿਹੜੇ ਜਿਹੜੇ ਬੰਦੇ ਦੀ ਪਹੁੰਚ ਆ, ਹਰ ਬੰਦਾ ਉੱਥੇ ਤੱਕ ਪਹੁੰਚਦਾ।
ਹੂੰ ਅੱਛਾ, ਜਦ ਇੰਨਾ ਵਿਰੋਧ ਹੋ ਰਿਹਾ ਇਸ ਐਪ ਦਾ, ਕਹਿੰਦੇ ਕਿ ਬਈ ਜੇਕਰ ਵਿਰੋਧ ਹੋਵੇ ਤਾਂ ਸਰਕਾਰਾਂ ਡਿੱਗ ਜਾਂਦੀਆਂ ਨੇ, ਜੇਕਰ ਵਿਰੋਧ ਹੋਵੇ ਤਾਂ ਕਈ ਚੀਜ਼ਾਂ ਹੋ ਜਾਂਦੀਆਂ ਨੇ। ਇਹ ਬਲਾਬਲਾ ਐਪ ਕਿਹੜੀ ਸ਼ੈ ਹੈ ਜਿਸ ਨੂੰ ਵਿਰੋਧ ਤੋਂ ਬਾਅਦ ਵੀ ਜਿਹੜਾ ਇਹ ਖੜਾ ਹੈਗਾ?
ਉਹਦੀ ਕਾਰਨ ਇਹ ਆ ਜੀ, ਜਿੱਦਾਂ ਹੁਣ ਅਸੀਂ 100 ਬੰਦਾ ਵਿਰੋਧ ਕਰ ਰਹੇ ਆ, ਉਹਦੇ ਵਿੱਚ 60 ਬੰਦੇ ਬਲਾ ਬਲਾ ਨਾਲ ਜੁੜੇ ਹੁੰਦੇ ਆ, ਜਿਹੜੇ ਸਾਡੇ ਨਾਲ ਹੀ ਵਿਰੋਧ ਕਰ ਰਹੇ ਆ।
ਹੂੰ ਅੱਛਾ ਅੱਛਾ, ਜਿਹੜੇ ਅੰਦਰ ਹੀ ਨੇ।
ਸਾਡੇ ਨਾਲ ਹੀ ਆ ਕੇ ਖੜ ਜਾਂਦੇ।
ਹਾਂਜੀ, ਸਾਡੇ ਨਾਲ ਹੀ ਖੜਦੇ ਆ, ਸਾਡੇ ਨਾਲ ਵਿਰੋਧ ਕਰਦੇ ਆ।
ਇਹਨਾਂ ਲੋਕਾਂ ਨੂੰ ਕੀ ਕਹਿੰਦੇ ਹੋ ਤੁਸੀਂ ਫਿਰ?
ਇਹ ਦਗੜ ਦੱਲੇ, ਇਹਨਾਂ ਨੂੰ ਮੈਂ ਦੱਲੇ ਕਹਿਣਾ ਜੀ।
ਹੂੰ
ਇਹ ਹਰਾਮ ਦੇ ਭੈਣ ਚੋਦ, ਇਹਨਾਂ ਨੇ ਸਾਡਾ ਕੁੜੀ ਹਵਾ ਕੰਮ ਕਰ ਖਤਮ ਕੀਤਾ ਆ।
ਹੂੰ
ਖੜਨਾ ਵੀ ਸਾਡੇ ਨਾਲ ਆ ਤੇ ਘੁੰਮਣਾ ਵੀ ਬਲਾ ਬਲਾ ਨਾਲ, ਇਸ ਕਰਕੇ ਮਰੇ ਆ ਅਸੀਂ।
ਹੂੰ ਅੱਛਾ। ਮਤਲਬ ਤੁਹਾਡੇ ਅੰਦਰ ਦੇ ਹੀ ਲੋਕ ਜਿਹੜੇ ਨੇ ਉਹ ਤੁਹਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਤੁਹਾਡਾ ਮਨ ਨਹੀਂ ਕਰਦਾ ਉਹਨਾਂ ਤੋਂ ਕਦੀ ਬਿਠਾ ਕੇ ਉਹਨਾਂ ਨੂੰ ਪੁੱਛਿਆ ਕਿ ਵੀ ਜਿਹੜਾ ਪੈਸਾ ਤੁਹਾਨੂੰ 2600 2700 ਮਿਲਦਾ ਸੀਗਾ, ਹੁਣ ਜਦੋਂ 300 ਰੁਪਈਆ ਮਿਲਦਾ ਤੇ ਉਹਦੇ ਵਿੱਚ ਬੈਨੀਫਿਟ ਹੁੰਦਾ ਪਿਆ ਉਹਨਾਂ ਨੂੰ?
ਭਾਜੀ ਦੋਗਲੇ ਆ, ਮੂੰਹ ਤੇ ਕੁਛ ਆ ਤੇ ਅੰਦਰੋਂ ਕੁਛ ਆ।
ਹੂੰ
ਅਸੀਂ
ਬੈਨੀਫਿਟ ਤੇ ਕੋਈ ਨਹੀਂ ਨਿਕਲਣਾ ਜੀ, ਉਹਨਾਂ ਦਾ ਆਪਣਾ ਤੇਲ ਖਰਚਾ ਨਿਕਲ ਜਾਂਦਾ।
ਹੂੰ
ਉਹਨਾਂ ਦਾ ਆਪਣਾ ਜਿਹੜਾ ਚੰਡੀਗੜ੍ਹੋਂ ਆਇਆ ਆ, ਕੋਈ ਵੀ EMPLOYE ਆਇਆ ਆ, ਉਹਦਾ ਤੇਲ ਖਰਚਾ ਨਿਕਲ ਜਾਂਦਾ, ਉਹ ਇੰਨੇ 'ਚ ਅਗਲਾ ਖੁਸ਼, ਬਸ ਠੀਕ ਹੈ, ਮੈਂ ਤਾਂ ਫ੍ਰੀ ਜਾਇਆ, ਕੰਮ ਆਪਣਾ ਕਰਿਆ ਆ, ਇੱਧਰੋਂ 4-5 ਸਵਾਰੀਆਂ ਲੈ ਗਿਆ, ਉੱਧਰੋਂ 4-5 ਸਵਾਰੀਆਂ ਲੈ ਆਇਆ, ਤੇ ਸਾਡਾ ਤਾਂ ਨੁਕਸਾਨ ਆ ਨਾ।
ਹਾਂ ਹਾਂ ਅੱਛਾ। ਹੂੰ ਹਾਂ ਹਾਂ
ਅਸੀਂ ਗੌਰਮੈਂਟ ਨੂੰ ਪਰਮਿਟ ਪਾਏ ਹੋਏ ਆ ਟੈਕਸੀਆਂ ਦੇ, ਟੈਕਸ ਦਿੰਨੇ ਆ, ਰੋਡ ਟੈਕਸ ਦਿੰਨੇ ਆ, ਗੱਡੀਆਂ ਸਾਰੀਆਂ ਉੱਦਾਂ ਹੀ ਖੜੀਆਂ।
ਬਿਲਕੁਲ। ਹੂੰ ਅੱਛਾ, ਕਿੰਨੇ ਤੁਸੀਂ ਕਿਉਂਕਿ ਕਾਫੀ ਵੱਡਾ ਕੰਮ ਕਰਦੇ ਹੈਗੇ ਹੋ, ਕਿੰਨਾ ਕੁ ਨੁਕਸਾਨ ਤੁਹਾਨੂੰ ਹੋ ਰਿਹਾ ਹੈ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਇੱਕ ਤਾਂ ਜੰਮੂ ਕਸ਼ਮੀਰ ਵਾਲਾ ਤੁਹਾਡਾ ਟੂਰਿਜ਼ਮ ਵਿਭਾਗ ਵਾਲਾ ਸਾਰਾ ਬੰਦ ਹੋ ਗਿਆ, ਹਿਮਾਚਲ ਵੱਲ ਵੀ ਬਹੁਤ ਘੱਟ ਜਾ ਰਹੇ ਨੇ, ਯਾਤਰਾਵਾਂ ਸ਼ੁਰੂ ਹੋਈਆਂ ਉਹ ਵੀ ਘੱਟ ਹੋ ਗਈਆਂ ਨੇ, ਉੱਤੋਂ ਬਲਾਬਲਾ ਐਪ ਨੇ ਜਿਹੜਾ ਕੰਮ ਖਰਾਬ ਕੀਤਾ ਹੈ, ਕਿੰਨਾ ਕੁ ਲਾਸ ਹੋ ਰਿਹਾ ਤੁਹਾਨੂੰ ਇੱਕ ਦਿਨ ਦਾ?
ਦੇਖੋ, ਜਦੋਂ ਸਾਡਾ ਡੇਲੀ ਗੇੜਾ ਲੱਗਣਾ, ਕਿਤੇ 20 ਦਿਨ ਨਹੀਂ ਲੱਗਣਾ, ਤੁਸੀਂ ਆਪ ਦੇਖ ਲਓ ਕਿ 20 ਦਿਨ ਤੇ ਇੱਕ ਦਿਨ ਜਦੋਂ ਡੇਲੀ ਗੇੜਾ ਲੱਗਣਾ, ਡੇਲੀ 1000 1500 ਰੁਪਈਆ ਪਰ ਗੱਡੀ ਆਉਣਾ, ਕਿਤੇ 20 20 ਦਿਨ ਆਉਣਾ ਨਹੀਂ, ਕੈਲਕੂਲੇਸ਼ਨ ਕਰ ਲਓ ਕਿੰਨਾ ਲੋਸ ਆ।
ਹੂੰ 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 ਐਡਾ ਵੱਡਾ ਤੁਹਾਨੂੰ ਲਾਸ ਹੁੰਦਾ ਪਿਆ।
ਹਾਂਜੀ ਬਿਲਕੁਲ ਜੀ, ਬਿਲਕੁਲ,
ਬਹੁਤ ਵੱਡਾ ਲੋਸ।
ਹੂੰ ਹੂੰ
ਬਹੁਤ ਵੱਡਾ ਲੋਸ ਆ। ਸਾਡਾ ਸਿਸਟਮ ਅਸੀਂ ਦੱਸ ਨਹੀਂ ਸਕਦੇ, ਪਰ ਹੁਣ ਕੀ ਤੁਹਾਨੂੰ ਦੱਸੀਏ ਜੋ ਹਾਲਾਤ
ਪਰ ਹੱਲ
ਕੀ ਕੀਤਾ ਜਾਵੇ,
ਆ।
ਹੱਲ ਹੱਲ ਲੱਭਦਾ ਹੈ ਤੁਹਾਨੂੰ? ਲੱਗਦਾ ਹੱਲ ਹੈ ਕੋਈ ਇਸ ਦਾ?
ਹੱਲ ਏਕਾ ਹੋਣਾ ਜ਼ਰੂਰੀ ਆ।
ਮੁਸ਼ਕਲ ਆ ਜੀ, ਕੋਈ ਹੱਲ
ਹੂੰ
ਜਿਹੜੇ ਦੋਗਲੇ ਬੰਦੇ ਨਾ ਉਹ ਸਹੀ ਹੋ ਜਾਣ ਤੇ ਬਲਾ ਬਲਾ ਕੀ ਚੀਜ਼ ਆ, ਕੁਛ ਵੀ ਨਹੀਂ।
ਹੂੰ ਹੂੰ
ਵੱਡੀਆਂ ਵੱਡੀਆਂ ਚੀਜ਼ਾਂ ਡਿੱਗ ਜਾਂਦੀਆਂ ਜਦੋਂ ਏਕਾ ਹੋਵੇ, ਪਰ ਸਾਡੇ 'ਚ ਏਕਾ ਹੈ ਨਹੀਂ,
ਹੂੰ ਹੂੰ ਟੈਕਸੀ ਯੂਨੀਅਨ 'ਚ ਇੱਕ ਹੀ ਨਹੀਂ।
ਏਕਾ ਹੈ ਨਹੀਂ। ਨਾਲ ਖੜਦੇ ਆ ਪਰ ਉਸ ਐਪ ਨਾਲ ਵੀ ਤੁਰਦੇ ਆ, ਆਹ ਦਿੱਕਤ ਆ।
ਹੂੰ ਹੂੰ ਮਤਲਬ ਕਿ ਕਹਿਣ ਦਾ ਇਹੀ ਹੈ ਭਾਵ ਕਿ ਬਈ ਉਹਨਾਂ ਨੇ ਕਮਾਉਣਾ ਵੀ ਹੈ ਤੇ ਨਾਲ ਵੀ ਖੜਨਾ ਹੈਗਾ ਹੈ, ਪਰ ਦੱਸਣਾ ਨਹੀਂ ਕਿ ਵੀ ਅਸੀਂ ਆ ਵੀ ਕਰਦੇ ਹਾਂ।
ਸਾਡਾ ਏਕਾ ਹੈ ਨਹੀਂ। ਹਾਂਜੀ, ਨਾਲ ਵੀ ਖੜਨਾ ਹੈ, ਬਸ ਬਸ ਇਦਾਂ ਪਤਾ ਵੀ ਸਾਨੂੰ ਲੱਗ ਜਾਂਦਾ ਆ।
ਹੂੰ
ਹੁਣ ਕੀ ਕਰੀਏ, ਅਗਲਿਆਂ ਨੂੰ ਚਾਹੀਦਾ ਆ, ਪਰ ਏਕੇ ਦੁੱਖੋਂ ਅਸੀਂ ਮਰੇ ਆ, ਜੇ ਸਾਡਾ ਏਕਾ ਹੋਵੇ ਤੇ ਕੋਈ ਵੱਡੀ ਗੱਲ ਨਹੀਂ, ਸਰਕਾਰਾਂ ਡਿੱਗਣੀਆਂ।
ਹੂੰ ਬਸ ਆਖਰੀ ਸਵਾਲ ਮੇਰਾ ਹੁਣ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਵਿਰੋਧ ਹੋ ਰਿਹਾ ਹੈ, ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਇਸ ਐਪ ਦਾ ਵਿਰੋਧ ਹੋ ਰਿਹਾ, ਉਹਨਾਂ ਦਾ ਵੀ ਕਹਿਣਾ ਹੈ ਕਿ ਵੀ ਸਾਡਾ ਨੁਕਸਾਨ ਹੁੰਦਾ ਪਿਆ ਹੈ, ਕਿੱਥੇ ਸਾਨੂੰ ਚੰਡੀਗੜ੍ਹ ਜਿਹੜਾ ਜਲੰਧਰੋਂ ਚੰਡੀਗੜ੍ਹ ਜਾਣਾ ਜਾਂ ਫਿਰ ਕਿਸੇ ਥਾਂ ਤੋਂ ਕਿਸੇ ਥਾਂ ਜਾਣਾ, ਸਾਨੂੰ ਮੋਟੀ ਕਮਾਈ ਹੁੰਦੀ ਸੀ, ਵਧੀਆ ਕਮਾਈ ਹੁੰਦੀ ਸੀਗੀ, ਜਿਹਦੇ ਨਾਲ ਪੂਰਾ ਪਰਿਵਾਰ ਚੱਲਦਾ ਸੀਗਾ, ਪਰ ਜਦੋਂ ਤੋਂ ਬਲਾਬਲਾ ਐਪ ਆਇਆ ਉਦੋਂ ਤੋਂ ਨੁਕਸਾਨ ਹੋਣੇ ਸ਼ੁਰੂ ਹੋ ਗਏ ਨੇ, ਪ੍ਰਾਈਵੇਟ ਲੋਕ ਲੈ ਕੇ ਜਾਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਹੁਣ ਲੱਗਦਾ ਐਂਡ ਕੀ ਹੈਗਾ ਇਹਦਾ?
ਐਂਡ ਤੇ ਇਹੀ ਆ, ਕਿਉਂਕਿ ਹੁਣ ਜਿੰਨੇ ਵੀ ਬਲਾ ਬਲਾ ਵੀ ਚੱਲਣ ਦੇ ਇਸ ਟਾਈਮ, ਉਹ ਵੀ ਬਹੁਤ ਤੰਗ ਪਰੇਸ਼ਾਨ ਆ। ਜਿੱਥੋਂ ਬਲਾ ਬਲਾ ਜਾਂਦੇ ਆ ਤੇ ਉੱਥੇ 4-4 ਦਿਨ ਖੜਦੇ ਆ, ਇਸ ਟਾਈਮ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ। ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ, ਸਾਡਾ ਸਾਰਿਆਂ ਨਾਲ ਏਕਾ ਕਰੋ ਕਿ ਇਹ ਜਿਹੜੀਆਂ ਐਪਸ ਆ ਉਹਨਾਂ ਨੂੰ ਬੰਦ ਕੀਤਾ ਜਾਵੇ। ਜੇ ਉਹ ਬੰਦ ਹੋ ਜਾਣ ਤੇ ਸਾਡਾ ਆਟੋਮੈਟਿਕ ਕੰਮ ਬਿਲਕੁਲ ਹਰਿਆਲੀ ਚ ਆ ਜੇ।
ਅੱਛਾ, ਇੱਕ ਤੁਸੀਂ ਮੇਰੇ ਖਿਆਲ ਨਾਲ ਪਿੱਛੇ ਧਰਨੇ ਵੀ ਲੱਗੇ ਤੁਹਾਡੇ, ਉਸ ਤੋਂ ਬਾਅਦ ਤੁਸੀਂ ਬੰਦੇ ਵੀ ਫੜੇ ਸੀਗੇ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਸੀ। ਗੱਲਬਾਤ ਜਦੋਂ ਹੋਈ ਉਹ ਕੀ ਕਹਿੰਦੇ ਸੀਗੇ ਭਾਜੀ?
ਹਾਂ, ਗੱਲਬਾਤ ਕੁੱਟਮਾਰ ਕਈ ਕੁਝ ਫੜੀਆਂ ਫੜਾਈਆਂ ਵੀ ਗੱਡੀਆਂ, ਪਰ 2, 4, 10 ਹੋਣ, ਫੜ ਕੇ ਅੰਦਰ ਕਰਾ ਦੇਣ ਤਾਂ ਰੁਕ ਜਾਂਦਾ ਕੰਮ। ਜਦੋਂ 70% ਹੀ ਰਲੇ ਹੋਣ ਤੇ ਉੱਥੇ ਕੀ ਕਰ ਸਕਦੇ ਅਸੀਂ? ਇਹ ਏਕਾ ਜ਼ਰੂਰੀ ਆ, ਨਹੀਂ ਤੇ ਸਾਡੀ ਲਾਈਨ ਤੇ ਖਤਮ ਆ, ਅਸੀਂ ਫਿਰ ਕੁਝ ਹੋਰ ਦੇਖਾਂ।
ਤੁਹਾਡੇ ਕਹਿਣ ਦਾ ਮਤਲਬ ਏਕਾ ਜ਼ਰੂਰੀ ਹੈਗਾ। ਠੀਕ ਹੈ ਭਾਜੀ, ਬਹੁਤ ਬਹੁਤ ਸ਼ੁਕਰੀਆ।